ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਇਹ ਮੇਰੀ ਬੇਨਤੀ, ਮੈਂ ਤੁਹਾਨੂੰ ਡਾਟਾ ਦੇ ਹਿਸਾਬ ਨਾਲ ਕਹਿ ਰਿਹਾ ਕਿ ਜਿਹੜਾ ਸਾਡੇ BBMB ਛੱਡ ਰਿਹਾ ਪਾਣੀ, ਜਿਹੜਾ ਭਾਖੜਾ ਚੋਂ ਤੇ ਪੌਂਗ ਡੈਮ ਚੋਂ ਛੱਡਿਆ ਜਾ ਰਿਹਾ, ਜਿਵੇਂ ਰਣਜੀਤ ਡੈਮ ਟੁੱਟਿਆ ਨਾ ਆਪਣਾ, 21 ਤਰੀਕ ਨੂੰ ਜਾਂ 17 ਤਰੀਕ ਨੂੰ ਉੱਥੇ 8800 ਕਿਊਸਕ ਛੱਡਿਆ ਗਿਆ ਤੇ ਬਾਅਦ ਦੇ ਵਿੱਚ ਉਹ 1,70,000 ਤੱਕ ਹੋ ਗਿਆ ਚਾਰਾਂ ਦਿਨਾਂ 'ਚ। ਸੇਮ ਥਿੰਗ ਇਹ ਪੌਂਗ ਡੈਮ 'ਚ ਹੋਇਆ। 7 ਅਗਸਤ ਨੂੰ ਉੱਥੋਂ ਸਿਰਫ 21,000 ਕਿਊਸਕ।
ਉਹ ਬਰਸਾਤ ਵੱਧ ਗਈ ਨਾ, ਬਰਸਾਤ ਵੱਧ ਗਈ ਪਿੱਛੇ, ਉਹ ਫਿਰ ਵਧਣਾ ਹੀ ਆ ਪਾਣੀ ਜਦੋਂ ਬਰਸਾਤ ਵੱਧ ਗਈ।
ਨਹੀਂ, ਮੈਂ ਦੱਸ ਦੇਣਾ, ਨਹੀਂ, ਮੈਂ ਉਹਦੀ ਵਜ੍ਹਾ ਦੱਸਦਾ ਕੀ ਹੈ, ਉਹਦੀ ਵਜ੍ਹਾ ਦੱਸਦਾ ਕੀ ਹੈ, ਜੋ ਜਿਹੜੀ ਤੁਸੀਂ ਜਾਂਚ ਕਰਵਾ ਸਕਦੇ ਹੋ, ਕਿਉਂਕਿ BBMB ਆਪਣੇ ਹੱਥ 'ਚ ਨਹੀਂ, ਪਰ ਆਪਾਂ ਕਹਿ ਤਾਂ ਸਕਦੇ ਹਾਂ।
ਹੂੰ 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 ਹੂੰ
ਉਹ ਪੌਂਗ 'ਚ ਕੀ ਹੈ ਜਾਂ ਭਾਖੜਾ 'ਚ ਕੀ ਹੈ, ਜਿਹੜਾ ਪਾਣੀ ਪਹਿਲਾਂ ਆ ਰਿਹਾ ਉਦੋਂ ਉਹਦਾ ਲੈਵਲ ਅਗਰ ਆਪਾਂ ਘਟਾ ਲਈਏ।
ਇਹ ਆਪਾਂ ਬਾਅਦ ਚ ਜਾਂਚ ਕਰਾ ਲਾਂਗੇ, ਆਪਾਂ ਪਹਿਲਾਂ ਪਰਿਵਾਰਾਂ ਨੂੰ ਆਪਾਂ ਕੱਢੀਏ ਜਿਹੜਾ ਕੰਮ ਕਰਨ ਵਾਲਾ।
ਮੈਂ ਉਹੀ ਕਹਿ ਰਿਹਾ, ਨਹੀਂ, ਮੈਂ ਇਹਦਾ ਉਹਦੀ ਵਜ੍ਹਾ, ਇੱਕ ਉਹਦੀ ਵਜ੍ਹਾ ਦੱਸਦਾ।
ਇਹਦੇ ਹੁਣ ਪਾਣੀ ਤੇ ਆ ਗਿਆ, ਇਹ ਆਪਾਂ ਬਾਅਦ ਚ ਜਾਂਚ ਕਰਾ ਲਾਂਗੇ।
ਭੁੱਲਰ
ਹੁਣ ਤੇ ਆਪਣਾ ਫਰਜ਼ ਬਣਦਾ ਪਰਿਵਾਰ ਕੱਢੀਏ।
ਸਾਹਿਬ, ਜੇ BBMB ਦੀ ਗਲਤੀ ਹੈ ਤੇ ਨੈਸ਼ਨਲ ਡਿਜ਼ਾਸਟਰ ਬਣੇ ਨਾ, ਇੱਕ ਰਾਸ਼ਟਰੀ ਆਪਦਾ ਬਣੇ ਤੇ ਇਹਨਾਂ ਦੀ ਮਦਦ ਹੋਵੇ।
ਮੈਂ ਕਿਹਾ ਮਾਨ ਸਾਹਿਬ, ਆਪਾਂ ਇਹ ਜਾਂਚ ਕਰਾ ਲਾਂਗੇ।
ਇਹ ਕਰਿਓ ਜੇ ਬਸ ਆਈ ਮੇਰਾ ਕਹਿਣ ਦਾ।
ਹਾਂ ਬਿਲਕੁਲ, ਇਹ ਕਰਾ ਲਾਂਗੇ। ਪਹਿਲਾਂ ਆਪਾਂ ਪਰਿਵਾਰ ਕੱਢੀਏ ਸਾਰੇ ਰਲ ਮਿਲ ਕੇ। ਤੁਹਾਨੂੰ ਇਹ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਨਹੀਂ, ਕਿਉਂਕਿ ਤੁਸੀਂ ਇਤਫਾਕ ਨਾਲ ਮਿਲ ਗਏ ਹੈ। ਮੈਂ ਤੁਹਾਡੇ ਨਾਲ ਕੋਈ ਇਹ ਨਹੀਂ ਕਹਿ ਰਿਹਾ ਕਿ ਵੇਖੋ ਜੀ, I never do that.
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਤੁਸੀਂ ਵਧੀਆ ਬੰਦੇ ਜੇ।
ਜਿਹੜੇ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਇਹ ਹੜ੍ਹ ਵਾਲੇ ਸਾਰੇ ਇੱਥੇ ਨਾ ਦਰਿਆ ਦੀ ਪੈਲੀ ਹੈ।
ਨਹੀਂ, ਦਰਿਆ ਦੀ ਨਹੀਂ, ਇਹਨਾਂ ਦੀ ਪੈਲੀ ਆ। ਇਹਨਾਂ ਦਰਿਆ ਦੀ ਨਹੀਂ, ਇਹਨਾਂ ਦੀ ਪੈਲੀ, ਇਹਨਾਂ ਦੀ ਪੈਲੀ ਆ।
ਆ ਗਈ ਨਾ। ਹੁਣ ਆਪਾਂ ਇਹਨਾਂ ਦਾ ਇੱਕ ਕੰਮ ਕਰਨਾ ਹੈ, ਕਿਉਂਕਿ ਨਾ ਤਾਂ ਪਿਛਲਿਆਂ ਨੇ ਕੀਤਾ, ਨਾ ਉਦੂੰ ਪਿਛਲਿਆਂ ਨੇ ਕੀਤਾ, ਤੁਸੀਂ ਆਏ ਹੋ। ਹੁਣ ਕਮ ਸੇ ਕਮ ਇਹਨਾਂ ਦੀ ਮਾਲਕੀ ਦਾ ਹੱਕ ਦਵਾਓ।
ਜਾਓ ਬੇੜੀ ਫਿਰ।
ਦਰਿਆ ਥੱਲੇ ਇਹਨਾਂ ਦੀ ਮਾਲਕੀ ਹੈ ਔਰ ਇਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ ਵਿਚਾਰਿਆਂ ਨੂੰ।
ਮੁਆਵਜ਼ਾ ਵੀ ਮਿਲਣਾ ਹੈ। ਆਪਾਂ ਇਹਨਾਂ ਨੂੰ ਹੱਕ ਦਵਾਤਾ, ਜਿਹੜੀ ਰੇਤ ਆ ਉਹਦੀ ਖੱਡ ਮਨਜ਼ੂਰ ਹੋਊਗੀ ਇਹਨਾਂ ਦੇ ਨਾਂ ਤੇ। ਉਹ ਕਾਨੂੰਨ ਬਣਾਤਾ, ਇਹ ਵੇਚਣਗੇ, ਇਹੋ ਵੇਚਣਗੇ।
ਹੁਣ ਇਹ ਰੇਤ ਇਹ ਵੇਚ ਸਕਣਗੇ ਕੱਢ ਕੇ? ਨਹੀਂ, ਬਟ ਇਹ ਜਿਹੜਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਹੈ, ਸਭ ਲੋਕ
ਮੈਂ ਕਿਹਾ ਜਦੋਂ ਖੱਡ ਹੀ ਇਹਨਾਂ ਦੇ ਨਾਂ ਤੇ ਪਾਸ ਹੋਣੀ ਆ, ਦੇਖੋ ਜਿੱਥੇ ਜਿੱਥੇ ਰੇਤ ਆ ਉਹ ਖੱਡ ਜਿਹੜੀ ਮਨਜ਼ੂਰ ਹੋਣੀ ਆ।
ਸਾਰਾ ਵਾਲਾ ਹਿੱਸਾ ਨਾ। ਨਹੀਂ, ਕਿਉਂਕਿ ਰੇਤ ਤਾਂ ਸਾਰੇ ਚ ਆ ਜੂਗੀ।
ਵੇਖੋ ਏਦਾਂ ਹੁੰਦਾ ਮਾਨ ਸਾਹਿਬ, ਕਈ ਜਗ੍ਹਾ ਇਹੋ ਜਿਹੀਆਂ ਵਾ, ਜਿਵੇਂ ਮੰਨ ਲਓ ਬਾਰਡਰ ਏਰੀਆ ਵਾ, ਬਾਰਡਰ ਏਰੀਆ ਤੇ ਖੱਡ ਮਨਜ਼ੂਰ ਨਹੀਂ ਹੋ ਸਕਦੀ ਕਿਉਂਕਿ ਉਹ ਰੀਜ਼ਨ ਆ ਸਿਕਿਉਰਿਟੀ ਦਾ।
ਉੱਥੇ ਨਹੀਂ ਹੋ ਸਕਦੇ, ਸਿਕਿਉਰਿਟੀ ਰੀਜ਼ਨ ਹੈ।
ਉਹਦੇ ਬਾਅਦ ਜਿੱਥੇ ਜ਼ਿਆਦਾ ਡੂੰਘਾ ਵਾ ਉੱਥੇ ਵੀ ਨਹੀਂ ਮਨਜ਼ੂਰ ਹੋ ਸਕਦੀ ਵੀ ਉਹ ਤੇ ਅੱਗੇ ਬਹੁਤ ਜ਼ਿਆਦਾ ਡੂੰਘੀ ਜਗ੍ਹਾ ਵਾ, ਉੱਥੋਂ ਕਿਵੇਂ। ਜਿੱਥੇ ਜਿਹੜੇ ਇਲਾਕਿਆਂ 'ਚ ਮਨਜ਼ੂਰ ਹੁੰਦੀਆਂ ਖੱਡਾਂ, ਅੱਗੇ ਠੇਕੇਦਾਰ ਲੁੱਟ ਕੇ ਲੈ ਜਾਂਦਾ ਸੀ, ਉਹ ਕੰਮ ਨਿਬੜ ਜੂਗਾ, ਉਹ ਕਿਸਾਨ ਦੀ ਪਾਸ ਹੋਊਗੀ। ਹੁਣ ਮੰਨ ਲਓ ਜੇ ਬੰਨ ਦੇ ਬਿਲਕੁਲ ਨਾਲ ਆ ਜ਼ਮੀਨ, ਬੰਨ ਦੇ ਨਾਲ ਉੱਤੋਂ ਰੇਤ ਚੁੱਕ ਸਕਦਾ, ਜੇ ਆਪਾਂ ਕੀ ਉੱਥੇ ਖੱਡ ਮਨਜ਼ੂਰ ਹੋ ਜੇ ਤਾਂ ਫਿਰ ਬੰਨ ਨੂੰ ਖੋਰਾ ਲੱਗ ਜੂਗਾ। ਇਹ ਜੋ ਜੈਨੂਅਨ ਥਾਵਾਂ ਵਾ ਉਹਦੇ 'ਚ ਠੇਕੇਦਾਰ ਦੀ ਖੱਡ ਮਨਜ਼ੂਰ ਨਹੀਂ ਹੋਊਗੀ, ਉਹਦੇ 'ਚ ਮਨਜ਼ੂਰ ਹੋਊਗੀ ਕਿਸਾਨ ਦੀ ਖੱਡ।
ਬਿਲਕੁਲ, ਉਹ ਨਾ ਕਰੋ।
ਉਹ ਰੂਲ ਬਣਾਤਾ, ਪਾਲਿਸੀ ਬਣਾਤੀ ਆ।
ਭੁੱਲਰ ਸਾਹਿਬ, ਮੁਆਵਜ਼ੇ ਤੋਂ ਇਹ ਨਾ ਖੁਸ਼ ਤਾਂ ਨੇ। ਪਿਛਲੇ ਵਾਰ ਦੀ ਗੱਲ ਕਰਾਂ ਸੀ, ਅੰਦਰ ਜਾ ਕੇ ਕਿਸਾਨਾਂ ਨਾਲ ਗੱਲ ਕਰੀ, ਉਹ ਕਹਿੰਦੇ 2023 ਦੇ ਵਿੱਚ ਸਾਡੇ ਕੋਲ ਮੁਆਵਜ਼ਾ ਬਹੁਤ ਘੱਟ ਕਿਸਾਨਾਂ ਤੱਕ ਪਹੁੰਚਿਆ, ਅਸਲ ਕਿਸਾਨਾਂ ਤੱਕ ਮੁਆਵਜ਼ਾ ਵੀ ਨਹੀਂ ਪਹੁੰਚਿਆ, ਤਾਂ ਮੁਆਵਜ਼ੇ ਦੀ ਗੱਲ ਕਰ।
ਐਰਕਾਂ ਮਹਾਰਾਜ ਕਿਰਪਾ ਕਰੇ ਆ ਪਾਣੀ ਹਟੇ, ਖਤਮ ਹੋਵੇ ਬਰਸਾਤ, ਇੱਕ ਇੱਕ ਰੁਪਈਆ ਉਸ ਬੰਦੇ ਨੂੰ ਮਿਲੂਗਾ ਜਿਹਦਾ ਨੁਕਸਾਨ ਹੋਇਆ।
ਹੂੰ ਹੂੰ
ਇਹ ਮੈਨੂੰ ਵੀ ਪਤਾ ਵਾ ਵੀ ਜਿਹੜੇ ਬੰਨੋਂ ਪਾਰ ਵਾਲੇ ਹੁੰਦੇ, ਕਈ ਵਾਰ ਉਹ ਸ਼ੈਤਾਨੀ ਕਰ ਜਾਂਦੇ ਆ ਬੰਦੇ, ਉਹ ਸਾਡੇ ਹੀ ਉਹ ਵੀ ਕਿਸਾਨ ਭਰਾ ਨੇ, ਉਹ ਕੋਈ ਓਪਰੇ ਨਹੀਂ, ਪਰ ਉਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਐਰਕਾ ਨਿਗਾਹ ਰੱਖਾਂਗੇ, ਜਿਨ੍ਹਾਂ ਦਾ ਦਰਿਆ ਦੇ ਵਿੱਚ ਨੁਕਸਾਨ ਹੋਇਆ ਉਹ ਮੁਆਵਜ਼ਾ ਸਾਰੇ ਦਾ ਸਾਰਾ ਜੋ ਆਊ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ ਪਊ। ਜੇ ਕੋਈ ਪਟਵਾਰੀ ਗਲਤੀ ਕਰੂਗਾ ਉਹਨੂੰ ਮੌਕੇ ਤੇ ਸਸਪੈਂਡ ਨਹੀਂ ਡਿਸਮਿਸ ਕਰਵਾਵਾਂਗੇ, ਜਿਹੜਾ ਕੋਈ ਪਟਵਾਰੀ ਗਲਤ ਬੰਦੇ ਦੇ ਖਾਤੇ 'ਚ ਪੈਸੇ ਪਾਊ।
ਇੱਕ ਇਹਨਾਂ ਦੇ ਖਾਡਾਂ ਨੂੰ ਕੰਮ ਹੋਰ ਕਰਿਓ ਜੇ ਪੁਲਿਸ ਸਾਹਿਬ, ਇੱਕ ਇਹਨਾਂ ਦਾ ਮਸਲਾ ਇਹਨਾਂ ਨੇ ਦੱਸਿਆ ਕਿ ਜਿੰਨੇ ਥਾਵਾਂ ਤੇ ਪਾਣੀ ਆਉਂਦਾ ਹੈ ਨਾ, ਜਿਹੜੇ ਦਰਿਆ ਇਹਨਾਂ ਦੀ ਮਾਲਕੀ ਹੈ ਜਿਹੜੀ, ਉੱਥੇ ਨਾ ਮੱਛੀ ਦੇ ਲਈ ਜਿਹੜੇ ਠੇਕਾ ਦੇ ਦਿੰਦੇ ਨੇ, ਆਪਣੀ ਸਰਕਾਰ ਹੀ ਦਿੰਦੀ ਹੈ, ਤੇ ਉਹ ਜਿਹੜੇ ਮੱਛੀ ਫੜ ਕੇ ਲੈ ਜਾਂਦੇ ਨੇ ਉਹ ਮੱਛੀ ਦਾ ਪੈਸਾ ਕਮਾ ਲੈਂਦੇ ਨੇ ਤੇ ਠੇਕੇ ਦਾ ਪੈਸਾ ਸਰਕਾਰ ਨੂੰ ਆਉਂਦਾ। ਮਾਲਕੀ ਇਹਨਾਂ ਦੀ, ਉਹ ਇਹਨਾਂ ਨੂੰ ਮਿਲ ਜੇ।
ਨਹੀਂ, ਮੱਛੀ ਦਾ ਇਹ ਹੁੰਦਾ, ਉਹ ਨਿਰਧਾਰਤ ਥਾਵਾਂ ਹੁੰਦੀਆਂ, ਉਹ ਇਧਰੋਂ ਨਹੀਂ ਆ ਕੇ ਫੜ ਸਕਦੇ, ਉਹ ਸਰਕਾਰੀ ਜਗ੍ਹਾ ਤੇ ਉਹਨਾਂ ਨੂੰ ਟੈਂਡਰ ਦਿੱਤਾ ਹੁੰਦਾ। ਜੇ ਇਹਨਾਂ ਦੀ ਕਿਤੇ ਪੈਲੀ ਜਿਹੜੀ ਮਾਲਕੀ ਲਈ ਉੱਥੋਂ ਫੜਦੇ ਰੋਕ ਸਕਦੇ ਆ, ਉਹ ਨਿਰਧਾਰਤ ਥਾਵਾਂ ਹੀ ਹੁੰਦੀਆਂ।
ਪਤਾ ਕੀ ਹੈ, ਦਰਿਆ ਕਿਤੇ ਵੀ ਤੁਹਾਨੂੰ ਤਾਂ ਪਤਾ ਹੈ ਗੱਲ, ਇਹ ਇਹਨਾਂ ਦੀ ਮਾਲਕੀ 'ਚ ਹੈ।
ਨਹੀਂ ਨਹੀਂ ਨਹੀਂ, ਇਹ ਸਿਰਫ ਮਾਲਕੀ ਜਿਹੜੀ ਆ ਉਹ ਹੈਡ ਤੋਂ ਅੱਗੇ ਆ, ਪਿੱਛੇ ਸਰਕਾਰੀ ਜ਼ਮੀਨ ਹੀ ਆ ਜਿਹੜੀ ਪਿੱਛੇ ਆ, ਉਹ ਕੁਝ ਬਰਡ ਸੈਂਚੁਰੀ ਦੀ ਆ, ਕੁਝ ਪ੍ਰੋਵੀਜ਼ਨਲ ਗਵਰਨਮੈਂਟ ਦੀ ਆ। ਇਸ ਤਰ੍ਹਾਂ ਕਰਕੇ ਉਹ ਸਰਕਾਰ ਦੀਆਂ ਮਾਲਕੀਆਂ, ਉਹ ਉੱਥੇ ਠੇਕਾ ਦਿੱਤਾ ਜਾਂਦਾ ਉਹਨਾਂ ਨੂੰ, ਉੱਥੋਂ ਦੀ ਪਰਮਿਸ਼ਨ ਹੁੰਦੀ ਮੱਛੀ ਫੜਨ ਦੀ ਜਿਹੜੀਆਂ ਸਰਕਾਰੀ ਥਾਵਾਂ।
ਇੱਕ ਨਾ ਸੁਲਤਾਨਪੁਰ ਲੋਧੀ ਵੱਲ ਨਾ ਪਠਾਨਕੋਟ ਵੱਲ ਚਲੇ ਜਾਈਏ, ਉਹ ਜਿਹੜਾ ਮਸਲਾ ਇੱਥੇ ਹੈ ਨਾ ਉਧਰ ਵੀ ਇਹੀ ਮਸਲਾ ਹੈ, ਪਾਣੀ ਦਾ ਰੇਤੇ ਵਾਲਾ ਵੀ ਤੇ ਮਾਲਕੀ ਵਾਲਾ ਵੀ।
ਹਾਂਜੀ,
ਤੁਸੀਂ ਸੁਲਤਾਨਪੁਰ ਲੋਧੀ ਵਾਲੇ ਬੰਦੇ ਸਾਡੇ ਨਾਲ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਹੈ ਇਹ ਸਾਰਾ ਮਸਲਾ, ਸਾਰੇ ਹਿੱਸੇ ਦਾ।
ਖੰਨੈਲ ਆ ਜਾਓ। ਕੋਈ ਨਹੀਂ, ਆਪਾਂ ਬਹਿ ਕੇ ਨਜਿੱਠ ਦਾਂਗੇ।
ਇਹਨੂੰ ਨਜਿੱਠਿਓ ਜੇ, ਇਹਨੂੰ ਨਜਿੱਠਿਓ ਇਸੇ ਗੱਲ ਦਾ ਬਸ।
ਠੀਕ ਹੈ ਜੀ, ਠੀਕ ਹੈ ਮਾਨ ਸਾਹਿਬ, ਠੀਕ।
ਬੰਨ ਪੱਕਾ ਕਰਨ ਦੀ ਵੀ ਅੱਗੇ ਕੋਈ ਗੱਲ ਹੋਊਗੀ ਜੀ?
ਬਿਲਕੁਲ ਜੀ, ਦੇਖੋ ਕਿਸਾਨ ਵੀਰਾਂ ਨੂੰ ਵੀ ਸਾਥ ਦੇਣਾ ਚਾਹੀਦਾ। ਮੈਂ ਆਪਦੇ ਪੱਟੀ ਵਾਲੇ ਪਾਸੇ ਦੀ ਗੱਲ ਕਰਾਂ, ਸਾਡੇ ਨਾ ਨੋਚਾਂ ਦੇ ਵੀ ਪੈਸੇ ਮਨਜ਼ੂਰ ਹੋ ਗਏ, ਸਾਡੇ ਨਾਲ ਨਾਲ ਪੱਥਰ ਲੱਗਣ ਦੇ ਵੀ ਪੈਸੇ ਮਨਜ਼ੂਰ ਹੋ ਗਏ। ਉਹ ਕੀ ਹੋਇਆ, ਜਿਹੜੇ ਦੇਖੋ ਲੱਗਣਾ ਤੇ ਪੱਥਰ ਤੇ ਨੋਚ ਜਿਹੜੀ ਮਾਲਕੀ ਹੈ ਕਿਸਾਨਾਂ ਦੀ ਉਹਦੇ 'ਚ, ਤੇ ਅਸੀਂ ਕਿਹਾ ਵੀ ਜਿੰਨੀ ਜਗ੍ਹਾ ਤੁਹਾਡੀ ਕਵਰ ਹੋਊਗੀ ਨੋਚ ਲੱਗਣ ਨਾਲ 2 ਕਨਾਲ 3 ਕਨਾਲ ਉਹਦੇ ਪੈਸੇ ਵੀ ਦੇ ਦਾਂਗੇ। ਇਹ ਗੱਲ 2023 'ਚ ਜਦੋਂ ਪਾਣੀ ਆਇਆ ਉਹਦੇ ਬਾਅਦ ਜਦੋਂ ਸੁੱਕਿਆ ਵਾ, ਇੱਥੇ ਕਿਸਾਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਇਹ ਗੱਲ ਮੈਂ ਤਾਂ ਕਰਨ ਲੱਗਾ। ਉਹ ਕਿਸਾਨ ਦੀ ਸੀ ਉੱਥੇ 2.5 ਏਕੜ ਜ਼ਮੀਨ, ਉਹ ਕਹਿੰਦਾ ਵੀ ਮੈਨੂੰ ਤਾਂ 2.5 ਏਕੜ ਦੇ ਪੈਸੇ ਦਓਗੇ ਮੈਂ ਤਾਂ ਨੋਚ ਲੱਗਣ ਦੇਣੀ, ਨਹੀਂ ਤੇ ਮੈਂ ਨਹੀਂ ਲੱਗਣ ਦਿੰਦਾ। ਵੀ ਉਹ ਜਿੰਨੀ ਜਗ੍ਹਾ ਨੋਚ ਲੱਗਣੀ ਆ ਸਰਕਾਰ ਤੇ ਉਹਦੇ ਪੈਸੇ ਦਊਗੀ, ਦੂਜੀ ਜਗ੍ਹਾ ਕੀ ਕਰੂਗੀ ਸਰਕਾਰ ਲੈ ਕੇ, ਸਮਝਦੇ ਨਾ ਗੱਲ। ਤੇ ਉਹ ਇਹ ਇੱਥੇ ਕਿਸਾਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਉਹ ਲਗਭਗ ਸਾਡਾ ਸਾਲ ਇੱਕ ਕੰਮ ਰੁਕਿਆ ਰਿਹਾ, ਉਹਦੇ ਬਾਅਦ ਕੰਮ ਸ਼ੁਰੂ ਹੋਇਆ, ਹੁਣ ਲੱਗ ਗਿਆ ਵਾ ਲਗਭਗ 4-5 ਕਿਲੋਮੀਟਰ ਉਧਰ ਪੱਟੀ ਵਾਲੇ ਪਾਸੇ ਬੰਨ੍ਹ ਪੱਥਰ, ਪਰ ਉਹ ਲੇਟ ਹੋਣ ਕਰਕੇ ਸਾਲ ਕੰਮ ਲਮਕ ਗਿਆ, ਨਹੀਂ ਤੇ ਹੋ ਸਕਦਾ 10-12 ਕਿਲੋਮੀਟਰ ਹੋਰ ਅੱਗੇ ਲੱਗ ਜਾਂਦਾ।
ਇੱਕ ਗੱਲ ਜੇ ਨਾ ਭੁੱਲਰ ਸਾਹਿਬ, ਅਸੀਂ ਤੁਹਾਡਾ ਹੋਰ ਸਾਥ ਦੇਣਾ ਹੈ, ਸਾਰਾ ਪੰਜਾਬ ਦੇਊਗਾ।
ਇੱਥੇ
ਹੁਣ ਗਏ ਸੀ ਨਾ ਜਿਵੇਂ ਮੁੱਖ ਮੰਤਰੀ ਸਾਹਿਬ ਉੱਥੇ, ਇੱਕ ਨਾ ਜਿਹੜਾ ਨਾ ਲਾਮਬੰਦੀ ਕਰੋ, ਅਸੀਂ ਤੁਹਾਡੇ ਨਾਲ ਹੈ ਜਿੱਥੇ ਕਹੋਗੇ।
ਠੀਕ ਹੈ,
ਜਿੰਨੇ ਸਾਊਥ ਸਟੇਟ ਹੈ, ਜਿੰਨੇ ਜਿਵੇਂ ਬੰਗਾਲ ਹੈ, ਈਸਟਰਨ ਸਟੇਟ ਹੈ, ਆਪਾਂ ਨਾ ਫੈਡਰਲਿਜ਼ਮ ਦੀ ਗੱਲ ਵੱਲ ਵਧੀਏ। ਹੁਣ ਤੁਸੀਂ ਦੱਸੋ, ਆਹ ਬੰਨਾਂ ਤੇ ਸਾਡਾ ਅਧਿਕਾਰ ਨਹੀਂ ਚਾਹੀਦਾ? ਵਾਟਰ ਰੈਗੂਲੇਟਰ ਆਪਣਾ ਉਦੋਂ ਦਾ ਹਟਿਆ 3 ਮਹੀਨੇ ਪਹਿਲਾਂ ਦਾ, ਹੁਣ ਵੀ ਉਹ ਬਾਹਰਲੇ ਕੇਡਰ ਦਾ।
ਇਹ ਆਪਾਂ ਬਹਿ ਕੇ ਮੁੜ ਕੇ ਕਰ ਲਾਂਗੇ।
ਨਹੀਂ ਨਹੀਂ, ਮੈਂ ਕਹਿੰਦਾ ਵੀ ਨਹੀਂ ਨਹੀਂ, ਮੁਸੀਬਤ ਚੋਂ ਕਈ ਵਾਰੀ ਨਿਕਲ ਆਉਂਦੀ ਗੱਲ।
ਹੁਣ ਆਪਾਂ ਲੋਕਾਂ ਨੂੰ ਪਰਿਵਾਰਾਂ ਨੂੰ ਲੈ ਆਈਏ, ਇਹ ਆਪਾਂ ਬਹਿ ਕੇ ਕਰ ਠੀਕ ਠੀਕ ਠੀਕ, ਕੋਈ ਗੱਲ ਨਹੀਂ, ਠੀਕ ਹੈ।